ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਵੇਰੇ ਟਿੱਬਾ ਰੋਡ ਕੱਟ ਤੇ ਇੱਕ ਬੁਆਇਲਰ ਲੋਡ ਟਰਾਲੇ ਦੇ ਪੁਲ ਦੇ ਵਿੱਚ ਫਸ ਜਾਣ ਕਾਰਨ ਦੋ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ, ਜਿਸ ਨੂੰ ਖੁਲਵਾਉਣ ਵਾਸਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਭਾਰੀ ਜਦੋਜਹਿਦ ਕਰਨੀ ਪਈ ਹੈ। ਤੇ ਦੱਸ ਦਈਏ ਕਿ ਗੱਲਬਾਤ ਦੇ ਦੌਰਾਨ ਟਰਾਲਾ ਚਾਲਕ ਦਾ ਕਹਿਣਾ ਸੀ ਕਿ ਉਹ ਕਲਕੱਤੇ ਤੋਂ ਆਪਣੇ ਟਰਾਲੇ ਤੇ ਬੋਇਲਰ ਲੋਡ ਕਰਕੇ ਆ ਰਿਹਾ ਸੀ। ਸਵੇਰੇ ਜਦੋਂ ਇਸ ਜਗ੍ਹਾ ਤੇ ਪਹੁੰਚਿਆ ਤਾਂ ਟਰਾਲੇ ਦਾ ਹੇਠਲਾ ਹਿੱਸਾ ਪੁਲ ਦੇ ਨਾਲ ਜਾ ਲੱਗਿਆ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦਿੱਲੀ ਰੋਡ ਤੇ ਟਿੱਬਾ ਰੋਡ ਕੱਟ ਤੇ ਬਣੇ ਹੋਏ ਦੋਨਾਂ ਪਾਸਿਆਂ ਤੇ ਪੁਲਾਂ ਦੀ ਗਲਤ ਉਸਾਰੀ ਤੇ ਨੈਸ਼ਨਲ ਹਾਈਵੇ ਦੀ ਨਾਲਾਇਕੀ ਦੇ ਨਾਲ ਅਨੇਕਾਂ ਵਾਰ ਹਾਦਸੇ ਵਾਪਰ ਚੁੱਕੇ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਦੀ ਰੋਕਥਾਮ ਦੇ ਲਈ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਇੱਕ ਵਾਰ ਫਿਰ ਤੋਂ ਸਵੇਰੇ ਇੱਥੇ ਕਈ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਵੇਰੇ ਟਿੱਬਾ ਰੋਡ ਕੱਟ ਤੇ ਇੱਕ ਬੁਆਇਲਰ ਲੋਡ ਟਰਾਲੇ ਦੇ ਪੁਲ ਦੇ ਵਿੱਚ ਫਸ ਜਾਣ ਕਾਰਨ ਦੋ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ, ਜਿਸ ਨੂੰ ਖੁਲਵਾਉਣ ਵਾਸਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਭਾਰੀ ਜਦੋਜਹਿਦ ਕਰਨੀ ਪਈ ਹੈ। ਤੇ ਦੱਸ ਦਈਏ ਕਿ ਗੱਲਬਾਤ ਦੇ ਦੌਰਾਨ ਟਰਾਲਾ ਚਾਲਕ ਦਾ ਕਹਿਣਾ ਸੀ ਕਿ ਉਹ ਕਲਕੱਤੇ ਤੋਂ ਆਪਣੇ ਟਰਾਲੇ ਤੇ ਬੋਇਲਰ ਲੋਡ ਕਰਕੇ ਆ ਰਿਹਾ ਸੀ। ਸਵੇਰੇ ਜਦੋਂ ਇਸ ਜਗ੍ਹਾ ਤੇ ਪਹੁੰਚਿਆ ਤਾਂ ਟਰਾਲੇ ਦਾ ਹੇਠਲਾ ਹਿੱਸਾ ਪੁਲ ਦੇ ਨਾਲ ਜਾ ਲੱਗਿਆ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦਿੱਲੀ ਰੋਡ ਤੇ ਟਿੱਬਾ ਰੋਡ ਕੱਟ ਤੇ ਬਣੇ ਹੋਏ ਦੋਨਾਂ ਪਾਸਿਆਂ ਤੇ ਪੁਲਾਂ ਦੀ ਗਲਤ ਉਸਾਰੀ ਤੇ ਨੈਸ਼ਨਲ ਹਾਈਵੇ ਦੀ ਨਾਲਾਇਕੀ ਦੇ ਨਾਲ ਅਨੇਕਾਂ ਵਾਰ ਹਾਦਸੇ ਵਾਪਰ ਚੁੱਕੇ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਦੀ ਰੋਕਥਾਮ ਦੇ ਲਈ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਇੱਕ ਵਾਰ ਫਿਰ ਤੋਂ ਸਵੇਰੇ ਇੱਥੇ ਕਈ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਵੇਰੇ ਟਿੱਬਾ ਰੋਡ ਕੱਟ ਤੇ ਇੱਕ ਬੁਆਇਲਰ ਲੋਡ ਟਰਾਲੇ ਦੇ ਪੁਲ ਦੇ ਵਿੱਚ ਫਸ ਜਾਣ ਕਾਰਨ ਦੋ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ, ਜਿਸ ਨੂੰ ਖੁਲਵਾਉਣ ਵਾਸਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਭਾਰੀ ਜਦੋਜਹਿਦ ਕਰਨੀ ਪਈ ਹੈ। ਤੇ ਦੱਸ ਦਈਏ ਕਿ ਗੱਲਬਾਤ ਦੇ ਦੌਰਾਨ ਟਰਾਲਾ ਚਾਲਕ ਦਾ ਕਹਿਣਾ ਸੀ ਕਿ ਉਹ ਕਲਕੱਤੇ ਤੋਂ ਆਪਣੇ ਟਰਾਲੇ ਤੇ ਬੋਇਲਰ ਲੋਡ ਕਰਕੇ ਆ ਰਿਹਾ ਸੀ। ਸਵੇਰੇ ਜਦੋਂ ਇਸ ਜਗ੍ਹਾ ਤੇ ਪਹੁੰਚਿਆ ਤਾਂ ਟਰਾਲੇ ਦਾ ਹੇਠਲਾ ਹਿੱਸਾ ਪੁਲ ਦੇ ਨਾਲ ਜਾ ਲੱਗਿਆ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦਿੱਲੀ ਰੋਡ ਤੇ ਟਿੱਬਾ ਰੋਡ ਕੱਟ ਤੇ ਬਣੇ ਹੋਏ ਦੋਨਾਂ ਪਾਸਿਆਂ ਤੇ ਪੁਲਾਂ ਦੀ ਗਲਤ ਉਸਾਰੀ ਤੇ ਨੈਸ਼ਨਲ ਹਾਈਵੇ ਦੀ ਨਾਲਾਇਕੀ ਦੇ ਨਾਲ ਅਨੇਕਾਂ ਵਾਰ ਹਾਦਸੇ ਵਾਪਰ ਚੁੱਕੇ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਦੀ ਰੋਕਥਾਮ ਦੇ ਲਈ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਇੱਕ ਵਾਰ ਫਿਰ ਤੋਂ ਸਵੇਰੇ ਇੱਥੇ ਕਈ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਵੇਰੇ ਟਿੱਬਾ ਰੋਡ ਕੱਟ ਤੇ ਇੱਕ ਬੁਆਇਲਰ ਲੋਡ ਟਰਾਲੇ ਦੇ ਪੁਲ ਦੇ ਵਿੱਚ ਫਸ ਜਾਣ ਕਾਰਨ ਦੋ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ, ਜਿਸ ਨੂੰ ਖੁਲਵਾਉਣ ਵਾਸਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਭਾਰੀ ਜਦੋਜਹਿਦ ਕਰਨੀ ਪਈ ਹੈ। ਤੇ ਦੱਸ ਦਈਏ ਕਿ ਗੱਲਬਾਤ ਦੇ ਦੌਰਾਨ ਟਰਾਲਾ ਚਾਲਕ ਦਾ ਕਹਿਣਾ ਸੀ ਕਿ ਉਹ ਕਲਕੱਤੇ ਤੋਂ ਆਪਣੇ ਟਰਾਲੇ ਤੇ ਬੋਇਲਰ ਲੋਡ ਕਰਕੇ ਆ ਰਿਹਾ ਸੀ। ਸਵੇਰੇ ਜਦੋਂ ਇਸ ਜਗ੍ਹਾ ਤੇ ਪਹੁੰਚਿਆ ਤਾਂ ਟਰਾਲੇ ਦਾ ਹੇਠਲਾ ਹਿੱਸਾ ਪੁਲ ਦੇ ਨਾਲ ਜਾ ਲੱਗਿਆ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦਿੱਲੀ ਰੋਡ ਤੇ ਟਿੱਬਾ ਰੋਡ ਕੱਟ ਤੇ ਬਣੇ ਹੋਏ ਦੋਨਾਂ ਪਾਸਿਆਂ ਤੇ ਪੁਲਾਂ ਦੀ ਗਲਤ ਉਸਾਰੀ ਤੇ ਨੈਸ਼ਨਲ ਹਾਈਵੇ ਦੀ ਨਾਲਾਇਕੀ ਦੇ ਨਾਲ ਅਨੇਕਾਂ ਵਾਰ ਹਾਦਸੇ ਵਾਪਰ ਚੁੱਕੇ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਦੀ ਰੋਕਥਾਮ ਦੇ ਲਈ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਇੱਕ ਵਾਰ ਫਿਰ ਤੋਂ ਸਵੇਰੇ ਇੱਥੇ ਕਈ ਕਿਲੋਮੀਟਰ ਤੱਕ ਲੰਮਾ ਜਾਮ ਲੱਗ ਗਿਆ ਹੈ।